ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। Australia ਦੇ ਰੂਲਸ ਕਾਫੀ ਬਦਲੇ ਨੇ, ਭਾਵ ਕਿ ਲੈਵਲ ਦੋ ਦੇ ਵਿੱਚ Australia ਆ ਗਿਆ। ਹੁਣ ਜਨਵਰੀ ਔਰ ਫਰਵਰੀ ਇਨਟੇਕ ਹੈ ਜਿਹੜਾ, ਉਹਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਰੱਖਣੀ ਹੈ, ਫੰਡਸ ਤੋਂ ਲੈ ਕੇ ਸਿਲੈਕਸ਼ਨ ਆਫ ਕੋਰਸ ਤੱਕ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ ਸਨੇਹਾ ਮੈਮ। ਮੈਂ ਚਾਹੂੰਗਾ ਕਿ A to Z ਤੁਸੀਂ ਸਟੂਡੈਂਟਸ ਨੂੰ ਐਕਸਪਲੇਨ ਕਰੋ।
ਸੋ australia study visa ਦੀ ਗੱਲ ਕਰੀਏ, ਹੁਣ ਸਭ ਨੂੰ ਪਤਾ ਹੈ ਕਿ Level Change ਹੋਣ ਕਰਕੇ ਹੁਣ ਉਹਦੇ ਸਕਸੈਸ ਰੇਟ ਦੀ ਬਹੁਤ ਜ਼ਿਆਦਾ ਹੋਪ ਹੋ ਗਈ ਹੈ। ਸੋ ਇਹ ਰਾਈਟ ਟਾਈਮ ਆ ਅਪਲਾਈ ਕਰਨ ਦਾ। ਕਿਉਂ? ਕਿਉਂਕਿ ਬਹੁਤ ਚੀਜ਼ਾਂ ਹੈ, ਕਿਉਂਕਿ ਜਿਹੜਾ ਲੈਵਲ ਹੈਗਾ ਵਾ ਉਹ ਛੇ ਮੰਥ ਬਾਅਦ ਚੇਂਜ ਵੀ ਹੋ ਸਕਦਾ ਹੈ। ਨੋ ਡਾਊਟ ਦਸ ਸਾਲ ਬਾਅਦ Level Change ਹੋਇਆ ਵਾ, ਤੁਸੀਂ ਆਪੇ ਲਗਾ ਲਓ ਕਿ ਕਿੰਨਾ ਟਾਈਮ Level Change ਹੋਣ ਨੂੰ ਲੱਗਾ। ਬਟ ਅਗੇਨ ਅਗਰ ਇੰਡੀਆ ਤੋਂ ਸੇਮ ਫੇਕ ਡਾਕੂਮੈਂਟੇਸ਼ਨ ਜਾਂ universities ਨੂੰ ਰਿਕੁਆਇਰਮੈਂਟਸ ਨਾ ਦਿੱਤੀਆਂ, ਸਕਸੈਸ ਰੇਟ ਡਾਊਨ ਹੋਇਆ, ਤਾਂ ਲੈਵਲ ਫੇਰ ਦੁਬਾਰਾ ਪੁਰਾਣੇ ਤੇ ਆ ਸਕਦਾ। ਸੋ ਇਹ ਰਾਈਟ ਟਾਈਮ ਅਪਲਾਈ ਕਰਨ ਦਾ। ਜਨਵਰੀ ਫੈਬਰੂਰੀ ਇਨਟੇਕ ਹੈਗਾ ਵਾ, ਉਸ ਤੋਂ ਬਾਅਦ ਜਿਹੜਾ ਇਨਟੇਕ ਹੋਏਗਾ ਫਿਰ ਅਕਤੂਬਰ, ਸਤੰਬਰ, ਅਕਤੂਬਰ ਦਾ ਹੋਏਗਾ। ਸੋ ਜਨਵਰੀ ਔਰ ਫੈਬਰੂਰੀ ਇਨਟੇਕ ਲਈ ਆਪਾਂ ਕਿਹੜੀਆਂ-ਕਿਹੜੀਆਂ ਤਿਆਰੀਆਂ ਰੱਖਣੀਆਂ ਵਾ? ਸਭ ਤੋਂ ਪਹਿਲੇ ਤੁਹਾਡੇ ਪੈਰੈਂਟਸ the source of income ਬਹੁਤ ਜ਼ਿਆਦਾ ਮੈਟਰ ਆ। ਨੋ ਡਾਊਟ ਅਗਰ ਤੁਹਾਡੀ ਪ੍ਰੋਫਾਈਲ ਅੱਛੀ ਹੈ ਤਾਂ ਸਾਨੂੰ ਕੋਈ ਨਾ ਕੋਈ university ਲੈਵਲ ਇੱਦਾਂ ਦਾ ਮਿਲ ਜਾਏਗਾ ਜਿੱਥੇ ਫੰਡਸ ਦੀ ਰਿਕੁਆਇਰਮੈਂਟ ਜ਼ਿਆਦਾ ਪੁਰਾਣੀ ਨਹੀਂ ਚਾਹੀਦੀ, but source of income important ਹੈਗਾ ਵਾ। ਸੋ ਬਾਰਾਂ ਤੇਰਾਂ ਲੱਖ ਦੀ I T R ਹੋਣੀ ਚਾਹੀਦੀ ਆ। ਜਿਨ੍ਹਾਂ ਦੇ ਪੈਰੈਂਟਸ ਦਾ ਮੇਨਲੀ ਇੰਡੀਆ ਦੇ ਵਿੱਚ ਕੀ ਹੈਗਾ ਵਾ ਕਿ ਫਾਦਰ ਦੀ I T R ਭਰੀ ਜਾ ਰਹੀ ਹੁੰਦੀ ਆ ਔਰ ਨਾਰਮਲ ਉਹੀ ਪੰਜ ਛੇ ਲੱਖ ਦੀ, ਔਰ ਹੁਣ ਉਹ ਕੀ ਕਰਨ, ਆਪਣੇ ਮਦਰ ਦੀ I T Rs ਭਰਵਾ ਲਓ। ਬਟ ਜ਼ਿਆਦਾਤਰ ਮਦਰ ਦੀ I T Rs ਆਪਾਂ ਕਿਹੜੀਆਂ ਭਰਵਾਉਂਦੇ ਹਾਂ? ਬੁਟੀਕ ਦੀ ਜਾਂ ਸੈਲੂਨ ਦੀ। ਕੋਸ਼ਿਸ਼ ਕਰੋ ਕਿ ਰੈਂਟਲ ਇਨਕਮ ਦੀ ਬਣਾਓ, ਕਿਉਂਕਿ ਸੇਮ ਇੱਕ ਫਾਰਮੈਟ ਇੱਕ ਕਹਿ ਲਓ ਕਿ ਐਮਬੈਸੀ ਦੇ ਅੱਗੇ ਜਾਂ universities ਦੇ ਅੱਗੇ ਇੱਕ ਬੈਡ ਇੰਪੈਕਟ ਪਾਉਂਦੇ ਆ ਉਹਨਾਂ ਨੂੰ ਵੀ ਕਿਤੇ, ਇਹੀ ਚੀਜ਼ਾਂ ਕਰਕੇ ਲੈਵਲਸ ਚੇਂਜ ਹੁੰਦੇ ਆ। ਸੋ ਰੈਂਟਲ ਦੀ ਭਰਵਾਓ ਔਰ ਉਹ ਤੋਂ ਇਲਾਵਾ ਤੁਸੀਂ ਸੱਤਰ ਪਰਸੈਂਟ ਇਨਕਮ ਤੁਹਾਨੂੰ ਆਪਣੀ ਦਿਖਾਣੀ ਹੁੰਦੀ ਹੈ। ਜਿੱਦਾਂ ਫੰਡ ਸੱਤਰ ਪਰਸੈਂਟ ਤੁਸੀਂ ਆਪਣੇ ਦਿਖਾ ਸਕਦੇ ਹੋ ਔਰ ਤੀਹ ਪਰਸੈਂਟ ਤੁਹਾਡੇ ਜਿਹੜੇ ਹੈਗੇ ਆ ਫੰਡਸ ਤੁਹਾਡੇ ਪੈਰੈਂਟਸ ਦੇ ਦੇ ਮਤਲਬ ਬਲੱਡ ਰਿਲੇਸ਼ਨ ਵਾਲੇ ਮਾਮਾ, ਮਾਸੀ, ਚਾਚੇ, ਉਹਨਾਂ ਦੇ ਵੀ ਚੱਲ ਜਾਂਦੇ ਆ। ਸੋ ਉਹ ਤੀਹ ਪਰਸੈਂਟ ਇਨਕਮ ਵੀ ਫਿਰ ਉਹਨਾਂ ਦੀ ਦਿਖਾਣੀ ਪੈਂਦੀ ਆ। ਮੀਨਸ ਕਿ Australia ਦੀ ਫਾਈਲ ਨਾ ਲਗਾਉਣ ਦਾ ਇੱਕ ਤਰੀਕਾ ਹੈ। ਮੈਂ ਸਭ ਤੋਂ ਮੇਨ ਚੀਜ਼ ਤੁਹਾਨੂੰ ਦੱਸਣਾ ਚਾਹੂੰਗੀ, ਕਿਉਂਕਿ G T E clear ਕਰਨਾ ਹਾਲੇ ਵੀ ਇੱਕ ਚੈਲੰਜ ਰਹੇਗਾ। ਆਪਾਂ ਇਹਨੂੰ ਬਹੁਤ ਗ੍ਰਾਂਟਡ ਨਹੀਂ ਲੈ ਸਕਦੇ ਕਿ ਹਾਂ ਹਾਂ ਹੁਣ ਲੈਵਲ ਇੰਡੀਆ ਦਾ ਚੇਂਜ ਹੋ ਗਿਆ ਤਾਂ G T ਵੀ ਕਲੀਅਰ ਈਜ਼ੀਲੀ ਹੋ ਜਾਊਗੀ। ਹਾਂ, universities ਲੀਨੀਐਂਟ ਹੋ ਜਾਣਗੀਆਂ, ਕਿਉਂਕਿ ਉਹ ਅੱਗੇ ਕੀ ਸੀ, G T ਉਹਨਾਂ ਦੀ ਕਲੀਅਰ ਕਰਦੇ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਬੱਚਾ ਹੰਡਰਡ ਪਰਸੈਂਟ ਹੈ, ਹੰਡਰਡ ਪਰਸੈਂਟ ਮਤਲਬ academic wise, language wise, funds wise, source of income wise, ਤਾਂ ਉਹਨਾਂ ਨੂੰ ਪਤਾ ਸੀ ਇਹ ਬੱਚਾ ਹੰਡਰਡ ਪਰਸੈਂਟ ਆ ਔਰ visa ਇਹਦਾ ਮਿਲ ਜੂਗਾ। ਹੁਣ ਕਿਤੇ ਥੋੜ੍ਹਾ ਜਿਹਾ ਵੀ ਪ੍ਰੋਫਾਈਲ ਵੀਕ ਹੈਗੀ ਆ ਜਾਂ ਕਿਤੇ ਵੀਕ ਇਹਨੂੰ ਆਪਾਂ ਕਹਿ ਦਿੰਦੇ ਸਿਕਸਟੀ ਸਿਕਸਟੀ ਫਾਈਵ ਵਾਲੇ ਵੀਕ, ਆਪਾਂ ਫੋਰਟੀ ਫਾਈਵ ਫੋਰਟੀ ਵਾਲੇ ਨਹੀਂ ਚੱਲਣੇ ਇੱਥੇ, ਠੀਕ ਹੈ। ਸੋ ਉਹ ਪ੍ਰੋਫਾਈਲ ਆ ਸੈਵਨਟੀ ਏਟੀ ਵਾਲੀ ਨਹੀਂ ਵੀ ਆ ਤਾਂ ਵੀ ਸਿਕਸਟੀ ਸਿਕਸਟੀ ਫਾਈਵ ਵਾਲੀ ਹੈਗੀ ਆ, ਨਾਰਮਲ ਪ੍ਰੋਫਾਈਲ ਤੇ ਵੀ visa ਆ ਜਾਣਗੇ, ਬਟ ਫੇਰ ਵੀ ਉਹ ਫਿਲਟਰ ਕਰਕੇ ਹੀ ਅੱਗੇ ਭੇਜਣਗੇ। ਅੱਗੇ ਤੋਂ ਸਟ੍ਰਿਕਟ ਬਹੁਤ ਸੀਗੇ, ਸਿਰਫ ਇੰਨਾ ਫਰਕ ਪਿਆ ਵਾ। ਸੋ ਜਿਨ੍ਹਾਂ ਨੇ ਅਪਲਾਈ ਕਰਨਾ, ਅਸੈਸਮੈਂਟ ਪ੍ਰੋਪਰ ਚਾਹੀਦੀ ਆ। ਐਂਡ ਮੋਰ ਓਵਰ ਹੁਣ ਪਲੀਜ਼ ਕੈਨੇਡਾ ਵਾਂਗੂ ਗਲਤੀਆਂ ਨਹੀਂ ਕਰਨੀਆਂ, ਕਿਉਂਕਿ ਕੈਨੇਡਾ ਵੀ ਪਹਿਲੇ ਬਹੁਤ ਲੀਨੀਐਂਟ ਜਦੋਂ ਆਇਆ ਤਾਂ ਉਹਦਾ ਮਿਸਯੂਜ਼ ਵੀ ਬਹੁਤ ਹੋਇਆ ਕਿ ਬਹੁਤ ਆਪਾਂ ਹਰ ਪ੍ਰੋਫਾਈਲ ਨੂੰ ਉਹਨੇ ਪਹਿਲੇ ਵੀਜ਼ਾਸ ਦਿੱਤੇ ਔਰ ਉਹਨੂੰ ਹੁਣ ਉਹ ਟਰੈਕ ਤੇ ਲਿਆਉਣ ਲਈ ਸਾਲ ਦੋ ਸਾਲ ਲੱਗ ਰਿਹਾ। ਸੋ ਪ੍ਰੈਜ਼ੈਂਟ ਸਿਚੁਏਸ਼ਨ ਸਭ ਨੂੰ ਕੈਨੇਡਾ ਦੀ ਪਤਾ ਹੈ। ਸੋ ਕੈਂਪਸ ਬਹੁਤ ਮੈਟਰ ਕਰਦਾ ਹੈ, ਤੁਹਾਡਾ ਕੋਰਸ ਅਗੇਨ ਬਹੁਤ ਮੈਟਰ ਕਰਦਾ ਹੈ। ਤੁਸੀਂ ਰੀਜਨਲ ਦੇ ਵੱਲ ਜਾਣਾ ਜਾਂ ਮੈਲਬੌਰਨ, ਸਿਡਨੀ 'ਚ ਹੀ ਜਾਣਾ, ਉਹ ਵੀ ਬਹੁਤ ਮੈਟਰ ਕਰੇਗਾ। ਕੋਸ਼ਿਸ਼ ਕਰੋ ਕਿ ਆਪਣੀ ਚੁਆਇਸ ਨਾ ਰੱਖੋ, ਕਿਉਂਕਿ ਦੇਖੋ, ਮੈਂ ਆਪਣੀ ਤਾਂ ਗੱਲ ਹੀ ਨਹੀਂ ਕਰ ਰਹੀ, ਜਿਹਦੇ ਤੋਂ ਵੀ ਤੁਸੀਂ ਜਾ ਰਹੇ ਹੋ, ਠੀਕ ਹੈ, ਉਹਨਾਂ ਨੂੰ ਪਤਾ ਹੈ ਕਿ visa ਕਿੱਦਾਂ ਕੱਢਣਾ ਹੈ, ਸਿਚੁਏਸ਼ਨ ਕੀ ਹੈਗੀ ਆ। ਕੈਨੇਡਾ ਵਾਰੀ ਬੱਚੇ ਬਲੀਵ ਨਹੀਂ ਕਰਦੇ ਸੀ, ਫੰਡਸ ਦਿਖਾਉਣ ਦੀ ਤਾਂ ਲੋੜ ਹੀ ਨਹੀਂ, ਫੰਡਸ ਕਿਉਂ ਦਿਖਾਣੇ, ਠੀਕ ਹੈ। ਫਿਰ ਫੁੱਲ ਜੀ ਜੀ ਆਈ ਸੀ ਦੇਣ ਦੀ ਲੋੜ ਹੀ ਨਹੀਂ, ਹੁਣ ਤਾਂ ਜਨਰਲ ਕੈਟਾਗਰੀ ਹੈ। ਜਦੋਂ ਰਿਫਿਊਜ਼ਲਸ ਫੇਸ ਕੀਤੀਆਂ, ਆਪਣੀਆਂ ਪ੍ਰੋਫਾਈਲਸ ਨੂੰ ਇੱਕ ਹੋਰ ਚੈਲੰਜ ਦੇ ਦਿੱਤਾ, ਕਿਉਂਕਿ refusal ਆ ਗਈ, ਚੈਲੰਜ ਤਾਂ ਇੱਕ ਨਵਾਂ ਆ ਗਿਆ ਨਾ। ਹੁਣ ਉਸ ਚੀਜ਼ ਨੂੰ ਉਹ ਫੋਲੋ ਕਰ ਰਹੇ ਆ। ਸੋ ਜਿਨ੍ਹਾਂ ਨੇ ਪਹਿਲੇ ਫੋਲੋ ਕਰ ਲਿਆ, ਉਹਨਾਂ ਨੇ ਵੀਜ਼ਾਸ ਵੀ ਲੈ ਲਏ। So again, without I E L T S, without fund Australia ਨਹੀਂ ਆ। ਹਰ ਪ੍ਰੋਫਾਈਲ ਲਈ ਇੱਕ ਏਜੰਟ ਕਿਉਂ ਬਣਿਆ ਹੋਇਆ ਵਾ? ਉਹਨੂੰ ਪਤਾ ਹੈ ਕਿ ਇਸ ਪ੍ਰੋਫਾਈਲ ਦੀ ਕਿਹੜੀ university ਦੀ ਰਿਕੁਆਇਰਮੈਂਟ ਹੈ, ਕਿਹੜੀ university 'ਚ ਅਸੀਂ ਪਾਈਏ ਕਿ visa ਨਿਕਲ ਸਕੇ। ਸੋ ਅਸੈਸਮੈਂਟ ਬਹੁਤ ਇੰਪੋਰਟੈਂਟ ਆ। ਲੌਜੀਕਲੀ ਗੱਲਾਂ ਸਮਝੋਗੇ, ਤੁਹਾਨੂੰ ਖੁਦ ਨੂੰ ਵੀ ਸਮਝ ਆ ਜਾਏਗਾ।
ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਟੈਲੀਫੋਨ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਵੀ ਸਵਾਲ ਹੈ, ਕੋਈ ਵਹਿਮ ਹੈ, ਟੈਲੀਫੋਨ ਕਰਕੇ ਉਸ ਵਹਿਮ ਨੂੰ ਦੂਰ ਕਰੋ, ਉਸ ਸਵਾਲ ਦਾ ਹੱਲ ਪੁੱਛੋ, ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ। ਔਰ ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਆਨਲਾਈਨ ਫਾਈਲ ਲਾ ਸਕਦੇ ਹੋ, ਤੁਸੀਂ ਪਰਸਨਲੀ ਵਿਜ਼ਿਟ ਕਰ ਸਕਦੇ ਹੋ। ਔਰ ਮੇਰੀ ਗੁਜ਼ਾਰਿਸ਼ ਹੈ ਕਿ ਪੂਰੀ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ, ਤਾਂ ਕਿ ਤੁਹਾਡੇ ਤੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। Thank you so much.